ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਆਰਾਮ ਦੇ ਨਾਲ ਆਪਣੇ ਮੂੰਹਾਂ ਦੇ ਵਿੱਚੋਂ ਬੋਲ ਦਿੰਦੇ ਨੇ ਕਿ ਪਾਸਟਰ ਕੀ ਕਰਦੇ ਨੇ? ਪਖੰਡ ਕਰਦੇ ਨੇ। ਹਾਲੇਲੂਇਆ। ਵੇਖੋ ਭੈਣ ਭਰਾਓ, ਪਾਸਟਰ ਪਰਮੇਸ਼ਰ ਦੀਆਂ ਨਜ਼ਰਾਂ ਦੇ ਵਿੱਚ ਇੰਨੇ ਆਦਰਯੋਗ ਆ ਨਾ, ਇੰਨੇ ਉਹਨਾਂ ਦੇ ਜੀਵਨ ਖੁਦਾ ਨੂੰ ਚੰਗੇ ਲੱਗਦੇ ਆ ਨਾ, ਖੁਦਾ ਉਹਨਾਂ ਦੇ ਨਾਲ ਪਿਆਰ ਕਰਦਾ ਹੈ, ਖੁਦਾ ਉਹਨਾਂ ਦੇ ਨਾਲ ਮੁਹੱਬਤ ਕਰਦਾ ਹੈ। ਪ੍ਰਭੂ ਜੇ ਉਹ ਇੱਕ ਵੀ ਗੱਲ ਬੋਲਦੇ ਨੇ ਤੇ ਖੁਦਾ ਉਹਨਾਂ ਦੀ ਸੁਣਦਾ ਹੈ। ਹਾਲੇਲੂਇਆ। ਵੇਖੋ, ਜੋ ਅਧਿਕਾਰ ਖੁਦਾ ਨੇ ਆਪਣੇ ਦਾਸਾਂ ਨੂੰ ਦਿੱਤੇ ਆ, ਧਰਤੀ ਉੱਤੇ ਦੂਸਰੇ ਲੋਕਾਂ ਕੋਲ ਉਹ ਅਧਿਕਾਰ ਹੈਗੇ ਆ? ਨਹੀਂ। ਅੱਜ ਦੂਸਰੇ ਲੋਕ ਰੋਗੀ ਦੇ ਉੱਤੇ ਹੱਥ ਰੱਖਣਗੇ ਤੇ ਰੋਗੀ ਚੰਗਾ ਹੋਵੇਗਾ? ਨਹੀਂ। ਦੂਸਰੇ ਲੋਕ ਅਨਯ ਅਨਯ ਭਾਸ਼ਾ ਬੋਲਣਗੇ? ਨਹੀਂ। ਦੂਸਰੇ ਲੋਕ ਮੁਰਦੇ ਜਿੰਦੇ ਕਰਨਗੇ? ਨਹੀਂ। ਕੋਈ ਵੀ ਇਹੋ ਜਿਹੇ ਕੰਮ ਨਹੀਂ ਕਰਨਗੇ। ਕਿਉਂ? ਕਿਉਂਕਿ ਇਹ ਸ਼ਕਤੀ ਕਿਹਦੀ ਮਗਰ ਕੰਮ ਕਰਦੀ ਹੈ? ਪਰਮੇਸ਼ਰ ਦੀ। ਉਹ ਆਪਣੇ ਦਾਸਾਂ ਦੇ ਮਗਰ ਕੰਮ ਕਰਦਾ ਹੈ। ਤੇ ਵੇਖੋ, ਉਹਦੇ ਦਾਸ ਵੀ ਫਿਰ ਰਾਤ ਦਿਨ, ਰਾਤ ਨੂੰ ਪਤਾ ਨਹੀਂ ਕਿੰਨੇ ਕਿੰਨੇ ਕੁ ਵਜੇ ਤੱਕ ਜਾਗਦੇ ਰਹਿੰਦੇ ਨੇ। ਹਾਲੇਲੂਇਆ। ਵੇਖੋ, ਉਹਦੇ ਦਾਸ ਬਹੁਤ ਸਮਾਂ ਰਾਤਾਂ ਨੂੰ ਜਾਗ ਜਾਗ ਕੇ ਖੁਦਾ ਦੇ ਨਾਲ ਗੱਲਾਂ ਕਰਦੇ ਨੇ, ਉਹਦੀ ਆਵਾਜ਼ ਨੂੰ ਸੁਣਦੇ ਨੇ ਤੇ ਉਹਦੇ ਦਿੱਤੇ ਹੁਕਮਾਂ ਦੇ ਉੱਤੇ ਫਿਰ ਚੱਲਦੇ ਨੇ। ਤੇ ਜਦੋਂ ਸਟੇਜ ਤੇ ਆਉਂਦੇ ਆ, ਚਾਹੇ ਕਿਸੇ ਰੋਗੀ ਦੇ ਕੋਲੋਂ ਆਉਂਦੇ ਆ, ਤੇ ਖੁਦਾ ਜੋ ਵੀ ਉਹ ਸ਼ਬਦ ਬੋਲਦੇ ਨੇ, ਪ੍ਰਭੂ ਉਹਨਾਂ ਦੇ ਸ਼ਬਦਾਂ ਨੂੰ ਸੁਣ ਕੇ ਤੇ ਖੁਦਾ ਉਹੀ ਗੱਲ ਨੂੰ ਪੂਰੀ ਲੋਕਾਂ ਦੇ ਜੀਵਨ ਦੇ ਵਿੱਚ ਕਰ ਦਿੰਦਾ ਹੈ। ਵਚਨ ਦੇ ਵਿੱਚ ਲਿਖਿਆ ਕਿ ਖੁਦਾ ਦੀਆਂ ਅੱਖਾਂ, ਪਰਮੇਸ਼ਰ ਦੀਆਂ ਅੱਖਾਂ ਧਰਮੀਆਂ ਦੇ ਉੱਤੇ ਲੱਗੀਆਂ ਰਹਿੰਦੀਆਂ ਨੇ ਕਿ ਜੋ ਕੁਝ ਵੀ ਉਹ ਬੋਲਣ, ਉਹਨਾਂ ਲਈ ਉਹ ਕਰੇ। ਹਾਲੇਲੂਇਆ। ਵੇਖੋ, ਖੁਦਾ ਨੂੰ ਬੜੇ ਪਿਆਰੇ ਨੇ ਉਹਦੇ ਰੱਬ ਦੇ ਦਾਸ। ਵੇਖੋ, ਦੁਨੀਆ ਦੀਆਂ ਨਜ਼ਰਾਂ ਦੇ ਵਿੱਚ ਕੀ ਨੇ ਉਹ, ਹੋ ਸਕਦਾ ਕਿ ਨਿਕੰਮੇ ਲੋਕ ਉਹਨਾਂ ਨੂੰ ਕਹਿਣ, ਪਰ ਖੁਦਾ ਦੀਆਂ ਨਜ਼ਰਾਂ ਦੇ ਵਿੱਚ ਉਹ ਚਮਕਦੇ ਹੋਏ ਉਹਦੇ ਲਈ ਕੀ ਨੇ? ਸਿਤਾਰੇ ਨੇ। ਹਾਲੇਲੂਇਆ। ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਵੀ ਕੀ ਕਿਹਾ ਕਿ ਤੁਸੀਂ ਕੀ ਜੇ? ਜਗਤ ਦੇ ਚਾਨਣ। ਹਾਲੇਲੂਇਆ। ਵੇਖੋ, ਉਹ ਜਾ ਕੇ ਲੋਕਾਂ ਨੂੰ ਹਨੇਰੇ ਦੇ ਵਿੱਚੋਂ ਬਾਹਰ ਕੱਢਦੇ ਨੇ। ਉਹ ਜਾ ਕੇ ਪਾਪ ਤੇ ਧਾਰਮਿਕਤਾ ਬਾਰੇ ਖੁਦਾ ਦੇ ਦਾਸ ਦੱਸਦੇ ਨੇ ਕਿ ਤੁਸੀਂ ਪਾਪ ਦੇ ਵਿੱਚੋਂ ਨਿਕਲੋ ਤੇ ਪ੍ਰਭੂ ਦੇ ਪਿੱਛੇ ਆਓ ਤੇ ਖੁਦਾ ਤੁਹਾਨੂੰ ਇੱਕ ਸਦਾ ਦਾ ਜੀਵਨ ਦੇਵੇਗਾ। ਹਾਲੇਲੂਇਆ। ਪਰ ਵੇਖੋ, ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਉਹਨਾਂ ਦੀ ਗੱਲ ਮੰਨਣ ਦੀ ਬਜਾਏ ਸਗੋਂ ਉਹਨਾਂ ਨੂੰ ਨਕਾਰ, ਆਪਣੀ ਗੱਲ ਨੂੰ ਆਪਣੇ ਜੀਵਨ ਚੋਂ ਨਕਾਰ ਦਿੰਦੇ ਨੇ ਤੇ ਸਗੋਂ ਉਹਨਾਂ ਨੂੰ ਮਜ਼ਾਕਾਂ ਦੇ ਵਿੱਚ ਉਡਾਉਂਦੇ ਨੇ। ਵੇਖੋ ਭੈਣ ਭਰਾਓ, ਇਹ ਵੀ ਖੁਦਾ ਨੇ ਇੱਕ ਸਮਾਂ ਠਹਿਰਾ ਰੱਖਿਆ ਆ। ਵੇਖੋ, ਜਦੋਂ ਇੱਕ ਵੱਡਾ ਭਿਆਨਕ ਦਿਨ ਆਵੇਗਾ, ਅੱਜ ਜਿੰਨੇ ਜਿੰਨੇ ਵੀ ਪ੍ਰਭੂ ਦਾ ਵਚਨ ਸੁਣਿਆ ਆ, ਉਹ ਉਹਦੇ ਉੱਤੇ ਗਵਾਹੀ ਹੋ ਗਈ ਹੈ ਕਿ ਆਹ ਖੁਦਾ ਦੇ ਦਾਸ ਨੇ, ਆਹ ਖੁਦਾ ਦੇ ਸੰਤ ਨੇ ਇਸ ਬੰਦੇ ਨੂੰ ਆਹ ਵਚਨ ਸੁਣਾਇਆ ਤੇ ਇਹਨੇ ਕੰਨਾਂ ਨਾਲ ਸੁਣ ਲਿਆ। ਉਹੀ ਵਚਨ ਉਹਦੇ ਜੀਵਨ ਦੇ ਵਿੱਚ ਗਵਾਹੀ ਬਣ ਜਾਣੀ ਹੈ ਕਿਉਂਕਿ ਪ੍ਰਭੂ ਨੇ ਕਿਹਾ ਕਿ ਅੰਤ ਦੇ ਦਿਨਾਂ ਦੇ ਵਿੱਚ ਇਹ ਖੁਸ਼ਖਬਰੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿੱਚ ਕੀਤਾ ਜਾਵੇਗਾ। ਹਾਲੇਲੂਇਆ। ਖੁਸ਼ਖਬਰੀ ਕੀ ਆ? ਖੁਸ਼ਖਬਰੀ ਇਹ ਆ ਕਿ ਪ੍ਰਭੂ ਯਿਸੂ ਮਸੀਹ ਆਏ ਤੇ ਉਹਨਾਂ ਨੇ ਸਰੀਰ ਲਿਆ ਧਰਤੀ ਉੱਤੇ ਤੇ ਆਪਣੀ ਜਾਨ ਦਿੱਤੀ। ਉਸ ਕੁਰਬਾਨੀ ਦੇ ਵਿੱਚੋਂ ਜਿਹੜਾ ਲਹੂ ਵਗਿਆ, ਉਹ ਖੁਦਾ ਹਰ ਇੱਕ ਨੂੰ ਉਸ ਲਹੂ ਦੇ ਦੁਆਰਾ ਪਾਪਾਂ ਨੂੰ ਧੋ ਕੇ ਤੇ ਬਚਾਉਣਾ ਚਾਹੁੰਦਾ ਹੈ। ਤੇ ਅੱਜ ਉਹਦੇ ਦਾਸ ਇਹੀ ਪ੍ਰਚਾਰ ਕਰ ਰਹੇ ਨੇ। ਹਾਲੇਲੂਇਆ। ਤੇ ਵੇਖੋ, ਪਰਮੇਸ਼ਰ ਦੀ ਵੀ ਮਰਜ਼ੀ ਇਹੀ ਹੈ, ਹਾਲੇਲੂਇਆ, ਕਿ ਪ੍ਰਭੂ ਦੇ ਕੋਲ ਲੋਕ ਆਉਣ ਤੇ ਬਚਣ। ਅੱਜ ਜਦੋਂ ਉਹਦੇ ਦਾਸ ਜਾਂਦੇ ਨੇ ਤੇ ਵੇਖੋ, ਲੋਕ ਉਹਨਾਂ ਨੂੰ ਸਗੋਂ ਗਾਲਾਂ ਕੱਢਦੇ ਨੇ, ਅੱਗੋਂ ਡੰਡੇ ਮਾਰਦੇ ਨੇ, ਪੱਥਰ ਮਾਰਦੇ ਨੇ, ਪਿੰਡਾਂ ਸ਼ਹਿਰਾਂ ਦੇ ਵਿੱਚੋਂ ਭਜਾ ਦਿੰਦੇ ਨੇ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਇੱਕ ਜਗ੍ਹਾ ਤੇ ਵਚਨ ਦੇ ਵਿੱਚ ਲਿਖਿਆ ਕਿ ਜਿਹੜਾ ਕੋਈ ਮੇਰੇ ਦਾਸ ਨੂੰ ਛੂੰਹਦਾ ਆ, ਮੇਰੀ ਅੱਖ ਦੀ ਪੁਤਲੀ ਨੂੰ ਛੂੰਹਦਾ ਹੈ। ਇਹ ਪਰਮੇਸ਼ਰ ਨੇ ਕਿਹਾ ਹੈ ਕਿ ਜਿਹੜਾ ਕੋਈ ਮੇਰੇ ਦਾਸ ਨੂੰ, ਨਿੱਕੇ ਤੋਂ ਨਿੱਕੇ ਨੂੰ ਛੂੰਹਦਾ, ਉਹ ਮੇਰੀ ਅੱਖ ਦੀ ਪੁਤਲੀ ਨੂੰ ਛੂੰਹਦਾ ਹੈ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਖੁਦਾ ਦੇ ਜਿਹੜੇ ਦਾਸ ਆ, ਜਿਹੜੇ ਉਹਦੇ ਸੰਤ ਆ, ਚਾਹੇ ਨਿੱਕਾ ਆ, ਚਾਹੇ ਵੱਡਾ ਆ, ਖੁਦਾ ਦੀਆਂ ਨਜ਼ਰਾਂ ਦੇ ਵਿੱਚ ਉਹ ਬੜੇ ਆਦਰ ਯੋਗ ਨੇ। ਹਾਲੇਲੂਇਆ। ਉਹਨਾਂ ਭੈਣ ਭਰਾਵਾਂ ਦੇ ਵੀ ਨਜ਼ਰਾਂ ਦੇ ਵਿੱਚ ਆਦਰ ਯੋਗ ਹੋ ਜਾਂਦੇ ਨੇ ਜਿਹੜੇ ਯਿਸੂ ਮਸੀਹ ਦੇ ਕੋਲੋਂ ਆ ਜਾਂਦੇ ਨੇ। ਤੇ ਵੇਖੋ ਭੈਣ ਭਰਾਓ, ਪ੍ਰਭੂ ਨੇ ਚੁਣਿਆ ਹੀ ਧਰਤੀ ਦੇ ਉੱਤੇ ਆਮ ਲੋਕਾਂ ਨੂੰ। ਹਾਲੇਲੂਇਆ। ਵੇਖੋ, ਕਿਸੇ ਉਹ ਬੰਦੇ ਨੂੰ ਨਹੀਂ ਉਹਨੇ ਚੁਣਿਆ ਜਿਹੜਾ ਕਹਿੰਦਾ ਕਿ ਮੈਂ ਬੜਾ ਗਿਆਨੀ ਆ, ਬੜਾ ਮੈਂ ਸਮਝਦਾਰ ਆ, ਮੈਨੂੰ ਸਾਰਾ ਕੁਝ ਹੀ ਆਉਂਦਾ। ਉਹਨੂੰ ਨਹੀਂ ਪ੍ਰਭੂ ਨੇ ਚੁਣਿਆ। ਪ੍ਰਭੂ ਨੇ ਚੁਣਿਆ ਉਹਨਾਂ ਨੂੰ ਜਿਹੜੇ ਕਹਿੰਦੇ ਸਾਨੂੰ ਕੁਝ ਨਹੀਂ ਆਉਂਦਾ, ਸਾਨੂੰ ਨਾ ਕੁਝ ਪਤਾ ਹੀ ਪ੍ਰਭੂ ਬਾਰੇ। ਪ੍ਰਭੂ ਨੇ ਉਹਨਾਂ ਲੋਕਾਂ ਨੂੰ ਖੜ੍ਹੇ ਕੀਤਾ ਕਿ ਦੱਸੋ ਹੁਣ ਮੇਰਾ ਵਚਨ, ਕਿ ਜੇ ਮੈਂ ਤੁਹਾਡੇ ਜੀਵਨ ਨੂੰ ਵੀ ਬਦਲਿਆ ਤੇ ਹੋਰ ਵੀ ਲੋਕਾਂ ਦੇ ਜੀਵਨ ਨੂੰ ਬਦਲਾਂਗਾ ਜਦੋਂ ਤੁਸੀਂ ਦੱਸੋਗੇ। ਤੇ ਅੱਜ ਜਦੋਂ ਉਹਦੇ ਦਾਸ ਜਾਂਦੇ ਨੇ ਤੇ ਖੁਦਾ ਦਾ ਵਚਨ ਲੈ ਕੇ ਜਾਂਦੇ ਨੇ, ਤੇ ਵੇਖੋ ਬਹੁਤ ਸਾਰੇ ਲੋਕ ਉਹਨੂੰ ਜੀਵਨ ਦੇ ਦਿੰਦੇ ਨੇ, ਬਹੁਤ ਸਾਰੇ ਲੋਕ ਉਸ ਵਚਨ ਨੂੰ ਆਪਣੇ ਜੀਵਨ ਚੋਂ ਨਕਾਰ ਦਿੰਦੇ ਨੇ। ਤੇ ਵੇਖੋ ਭੈਣ ਭਰਾਓ, ਖੁਦਾ ਦੇ ਦਾਸ ਰਾਤ ਦਿਨ ਪੂਰੀ ਦੁਨੀਆ ਦੇ ਲਈ, ਦੇਸ਼ ਦੇ ਲਈ, ਸਾਰਿਆਂ ਲੋਕਾਂ ਦੀ ਦੁਆਵਾਂ ਕਰਦੇ ਨੇ ਕਿ ਪ੍ਰਭੂ ਤੂੰ ਇਹਨਾਂ ਦੇ ਉੱਤੇ ਕੀ ਕਰੀਂ? ਕਿਰਪਾ ਕਰੀਂ। ਉਹ ਜਿਹੜੇ ਲੋਕ ਉਹਨਾਂ ਨੂੰ ਗਾਲ ਵੀ ਕੱਢਣ ਤਾਂ ਵੀ ਉਹਨਾਂ ਲਈ ਦੁਆਵਾਂ ਕਰਦੇ ਨੇ। ਹਾਲੇਲੂਇਆ। ਇਸ ਕਰਕੇ ਵੇਖੋ, ਜਿਹੜੇ ਦਾਸ ਆ ਉਹਨਾਂ ਦਾ ਬੜਾ ਆਦਰ ਕਰੋ। ਦੂਸਰਿਆਂ ਲੋਕਾਂ ਵਾਂਗੂ ਨਾ ਕਰੋ ਕਿ ਜਿੱਦਾਂ ਲੋਕ ਗਾਲਾਂ ਕੱਢਦੇ ਆ, ਲਾਹਨਤਾਂ ਪਾਉਂਦੇ ਆ। ਹਾਲੇਲੂਇਆ। ਵੇਖੋ, ਜੇ ਕੋਈ ਲਾਹਨਤ ਪਾਉਂਦੇ ਆ ਕਿਸੇ ਦਾਸ ਦੇ ਉੱਤੇ, ਤੇ ਵੇਖੋ ਪ੍ਰਭੂ ਨੇ ਕਿਹਾ ਤੁਹਾਡਾ ਕੰਮ ਨਹੀਂ ਆ ਕਿ ਅੱਗੋਂ ਗਾਲ ਦੇ ਬਦਲੇ ਗਾਲ ਕੱਢਣੀ, ਲਾਹਨਤ ਦੇ ਬਦਲੇ ਲਾਹਨਤ ਪਾਉਣੀ। ਪ੍ਰਭੂ ਨੇ ਕਿਹਾ ਤੁਸੀਂ ਸਗੋਂ ਉਲਟਾ ਉਹਨੂੰ ਆਸ਼ੀਸ਼ ਦਿਓ, ਬਰਕਤ ਦਿਓ। ਹਾਲੇਲੂਇਆ। ਕਿਉਂਕਿ ਪ੍ਰਭੂ ਦਾ ਵਚਨ ਕਹਿੰਦਾ ਕਿ ਤੁਸੀਂ ਬਰਕਤ ਲਈ ਬੁਲਾਏ ਗਏ ਜੇ। ਇਸ ਕਰਕੇ ਦਾਸਾਂ ਦਾ ਆਦਰ ਕਰੋ, ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਮੀਨ।